ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਵਿਤਾ ਸਿੱਖਣ ਜਾ ਰਹੇ ਹਾਂ। ਬਾਬਾ ਦੀਪ ਸਿੰਘ ਜੀ ਜੇ ਤੂੰ ਮੇਰੇ ਵੱਲ ਹੈ, ਮੇਰੀ ਹਰ ਮੁਸ਼ਕਿਲ ਦਾ ਤੂੰ ਹੀ ਹੱਲ ਹੈ। ਮੇਰਾ ਕੋਈ ਨਾ ਸਹਾਰਾ ਬਿਨ ਤੇਰੇ, ਬਾਬਾ ਦੀਪ ਸਿੰਘ ਜੀ ਮੇਰੇ। ਆਓ ਸੰਗਤ ਜੀਓ ਸਿੱਖੀਏ। ਇਹ ਦੋ ਪੰਕਤੀਆਂ ਦੀ ਕਵਿਤਾ ਹੈ। ਪਹਿਲਾਂ ਇਹ ਇਕੱਠੀ ਜਿੱਦਾਂ ਲੈਅ ਤਾਲ ਵਿੱਚ ਅਸੀਂ ਪੜ੍ਹਦੇ ਹਾਂ, ਉੱਦਾਂ ਹੀ ਇਹ ਪੜ੍ਹੀ ਜਾਏਗੀ। ਉਸ ਤੋਂ ਬਾਅਦ ਸੰਗਤ ਜੀਓ ਇੱਕ ਇੱਕ ਕਰਕੇ ਇਹ ਦੋਨੋਂ ਜੋ ਪੈਰੇ ਹਨ, ਇਹ ਸਲੋ ਸਲੋ ਦੇ ਵਿੱਚ ਸਿਖਾਏ ਜਾਣਗੇ। ਆਓ ਸੰਗਤ ਜੀਓ ਸਿੱਖੀਏ। ਬਾਬਾ ਦੀਪ ਸਿੰਘ ਜੀ ਜੇ ਤੂੰ ਮੇਰੇ ਵੱਲ ਹੈ, ਮੇਰੀ ਹਰ ਮੁਸ਼ਕਿਲ ਦਾ ਤੂੰ ਹੱਲ ਹੈ। ਬਾਬਾ ਦੀਪ ਸਿੰਘ ਜੀ ਜੇ ਤੂੰ ਮੇਰੇ ਵੱਲ ਹੈ, ਮੇਰੀ ਹਰ ਮੁਸ਼ਕਿਲ ਦਾ ਤੂੰ ਹੱਲ ਹੈ। ਮੇਰਾ ਕੋਈ ਨਾ ਸਹਾਰਾ ਬਿਨ ਤੇਰੇ, ਬਾਬਾ ਦੀਪ ਸਿੰਘ ਜੀ ਮੇਰੇ। ਮੇਰਾ ਕੋਈ ਨਾ ਸਹਾਰਾ ਬਿਨ ਤੇਰੇ, ਬਾਬਾ ਦੀਪ ਸਿੰਘ ਜੀ ਮੇਰੇ। ਸੰਗਤ ਜੀਓ, ਇਹ ਦੋ ਪੰਕਤੀਆਂ ਦੀ ਕਵਿਤਾ ਸੀ। ਆਓ ਹੁਣ ਸਲੋ ਦੇ ਵਿੱਚ ਸਿੱਖੀਏ। ਬਾਬਾ ਦੀਪ ਸਿੰਘ ਜੀ ਜੇ ਤੂੰ ਮੇਰੇ ਵੱਲ ਹੈ, ਮੇਰੀ ਹਰ ਮੁਸ਼ਕਿਲ ਦਾ ਤੂੰ ਹੱਲ ਹੈ, ਤੂੰ ਹੱਲ ਹੈ। ਬਾਬਾ ਦੀਪ ਸਿੰਘ ਜੀ ਜੇ ਤੂੰ ਮੇਰੇ ਵੱਲ ਹੈ, ਮੇਰੀ ਹਰ ਮੁਸ਼ਕਿਲ ਦਾ ਤੂੰ ਹੱਲ ਹੈ। ਅੱਗੋਂ ਮੇਰਾ ਕੋਈ ਨਾ ਸਹਾਰਾ ਬਿਨ ਤੇਰੇ, ਬਾਬਾ ਦੀਪ ਸਿੰਘ ਜੀ ਮੇਰੇ। ਮੇਰਾ ਕੋਈ ਨਾ, ਮੇਰਾ ਕੋਈ ਨਾ ਸਹਾਰਾ ਬਿਨ, ਸਹਾਰਾ ਬਿਨ ਤੇਰੇ, ਤੇਰੇ, ਮੇਰਾ ਕੋਈ ਨਾ ਸਹਾਰਾ ਬਿਨ ਤੇਰੇ, ਬਾਬਾ ਦੀਪ ਸਿੰਘ, ਬਾਬਾ ਦੀਪ ਸਿੰਘ ਜੀ ਮੇਰੇ, ਜੀ ਮੇਰੇ, ਬਾਬਾ ਦੀਪ ਸਿੰਘ ਜੀ ਮੇਰੇ। ਇਹ ਦੋ ਪੰਕਤੀਆਂ ਦੀ ਕਵਿਤਾ ਸੀ ਸੰਗਤ ਜੀ। ਹੁਣ ਇਹ ਕਵਿਤਾ ਤੁਸੀਂ ਸਿੱਖਣੀ ਹੈ ਤੇ ਇਸ ਤੋਂ ਬਾਅਦ ਹੁਣ ਜਿਹੜੇ ਦੋ ਤਿੰਨ ਵੀਡੀਓਜ਼ ਹੋਰ ਅਪਲੋਡ ਹੋਣਗੀਆਂ, ਉਹ ਵੀ ਬਾਬਾ ਦੀਪ ਸਿੰਘ ਜੀ ਦੀਆਂ ਹੋਣਗੀਆਂ। ਤੇ ਵਿੱਚ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਵੀ ਦਿਹਾੜਾ ਆ ਰਿਹਾ ਹੈ, ਉਹ ਵੀ ਇੱਕ ਸ਼ਬਦ ਕਾਰਜ ਸਤਿਗੁਰ ਆਪ ਸਵਾਰਿਆ, ਵੱਡੀ ਆਜਾ ਹਰਗੋਬਿੰਦ ਕੀ, ਉਹ ਵੀ ਹੁਣ ਸ਼ਬਦ ਪਾਇਆ ਜਾਏਗਾ। ਤੇ ਸੰਗਤ ਜੀ, ਇਸੇ ਤਰ੍ਹਾਂ ਪਿਆਰ ਬਖਸ਼ਿਸ਼ ਕਰਨਾ, ਇਸ Preet swar ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਓਕੇ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।